ਕੌਮਾਂਤਰੀ ਮਹਿਲਾ ਦਿਵਸ ਤੇ ਦੇਸ਼ ਦੀਆਂ ਔਰਤਾਂ ਨੂੰ ਤੋਹਫ਼ਾ ਦਿੰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਸੌ ਰੁਪਏ ਫੀ ਸਿਲੰਡਰ ਦੀ ਕਟੌਤੀ ਕੀਤੀ ਹੈ। ਸਿਲੰਡਰ ਦੇ ਮੁੱਲ ਵਿੱਚ ਕਟੌਤੀ ਦੇ ਚਲਦਿਆਂ ਔਰਤਾਂ 'ਚ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਔਰਤਾਂ ਮਹਿਸੂਸ ਕਰ ਰਹੀਆਂ ਨੇ ਕਿ ਗੈਸ ਸਿਲੰਡਰ ਸਸਤੇ ਹੋਣ ਨਾਲ ਉਹਨਾਂ ਨੂੰ ਸਿਲੰਡਰ ਭਰਵਾਉਣ 'ਚ ਆਸਾਨੀ ਹੋਵੇਗੀ ਅਤੇ ਧੂੰਏਂ ਤੋਂ ਰਾਹਤ ਮਿਲੇਗੀ। ਔਰਤਾਂ ਦਾ ਕਹਿਣਾ ਹੈ ਕਿ ਇਸ ਕਟੌਤੀ ਨਾਲ ਗਰੀਬਾਂ ਦੇ ਨਾਲ-ਨਾਲ ਮੱਧ ਵਰਗ ਦੇ ਪਰਿਵਾਰਾਂ ਨੂੰ ਵੀ ਵੱਡੀ ਰਾਹਤ ਮਿਲੀ ਹੈ। ਮੋਗਾ ਦੀਆਂ ਔਰਤਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਵੱਲੋਂ ਮਹਿਲਾ ਦਿਵਸ ਮੌਕੇ ਔਰਤਾਂ ਨੂੰ ਖੁਸ਼ੀ ਦੇਣ ਦਾ ਇਹ ਕਦਮ ਬਹੁਤ ਹੀ ਸ਼ਲਾਘਾਯੋਗ ਹੈ।
प्रधानमंत्री जी ने देश की महिलाओं को एक बहुत अच्छा गिफ्ट दिया है, जो कि उनकी बेसिक नीड थी, वो जो कि उनकी बहुत ही महत्वपूर्ण ज़रूरत है। उन्होंने ये गैस के सिलेंडर का मूल्य एक सौ रुपया कम कर करके उनको इतनी खुशी दी है, क्योंकि हर किचन, हर रसोई की बेसिक नेसेसिटी है गैस। जब वो सस्ती होती है तो ऐसे लगता है कि हमारी किचन का कुछ जो है खर्चा है वो कम हो।
ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਗੈਸ ਸਿਲੰਡਰ ਦਾ ਸੌ ਰੁਪਏ ਰੇਟ ਘਟਾਇਆ ਗਿਆ ਹੈ। ਇਸ ਲਈ ਸਾਰੇ ਹੀ ਦੇਸ਼ ਦੀਆਂ ਮਹਿਲਾਵਾਂ ਬਹੁਤ ਖੁਸ਼ ਹਨ ਅਤੇ ਮੈਂ ਵੀ ਬਹੁਤ ਖੁਸ਼ ਹਾਂ, ਕਿਉਂਕਿ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਜਿਸ ਕਰਕੇ ਇਹ ਮੋਦੀ ਜੀ ਵੱਲੋਂ ਬਹੁਤ ਹੀ ਵਧੀਆ ਤੋਹਫਾ ਮਿਲਿਆ ਲੇਡੀਜ਼ ਨੂੰ। ਬਹੁਤ ਹੀ ਗਰੀਬ ਪਰਿਵਾਰਾਂ ਦਾ ਜਿਹੜਾ ਇਹ ਆਰਥਿਕ ਪੱਖੋਂ ਬੋਝ ਘਟਿਆ ਹੈਗਾ ਆ। ਮੋਦੀ ਜੀ ਦੇ ਇਸ ਫੈਸਲੇ ਲਈ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ।
ਸਿਲੰਡਰ ਸਸਤਾ ਹੋਣ ਤੇ ਸਾਨੂੰ ਮਹਿਲਾ ਦਿਵਸ ਤੇ ਸਾਡਾ ਸਾਨੂੰ ਬਹੁਤ ਵਧੀਆ ਤੋਹਫਾ ਦਿੱਤਾ ਤੇ ਸਾਡੇ ਪ- ਦੇਸ਼ ਦੇ ਵਿੱਚ ਬਹੁਤ ਸਾਰੇ ਪਰਿਵਾਰ ਇਦਾਂ ਦੇ ਗਰੀਬ ਹੋਣ ਕਾਰਨ ਨਾ ਤਾਂ ਸਿਲੰਡਰ ਖਰੀਦ ਸਕਦੇ ਸੀ ਤੇ ਨਾ ਹੀ ਸਿਲੰਡਰ ਭਰਾ ਸਕਦੇ ਸੀ, ਤੇ ਹੁਣ ਸੌ ਰੁਪਏ ਸਸਤਾ ਹੋਣ ਕਾਰਨ ਉਹ ਅੱਖਾਂ ਦੀ ਬਿਮਾਰੀ ਤੋਂ ਬਚੇ ਰਹਿਣਗੇ ਤੇ ਉਹਨਾਂ ਦੀ ਸਿਹਤ ਵੀ ਠੀਕ ਰਹੂ।